ਕੱਲ੍ਹ ਪੰਦਰਾਂ ਤਰੀਕ ਨੂੰ ਇੱਕ ਮੈਸੇਜ ਮਿਲਿਆ ਸੀਗਾ ਵੀ ਐਕਸੀਡੈਂਟ ਹੋਇਆ ਐਮਐਮ ਮਾਂਗਟ ਗਿੱਲ ਫਾਰਮ ਲਾਗੇ। ਉਹਦੇ ਮੌਕੇ 'ਤੇ ਪਹੁੰਚੇ ਹਾਂ ਤੇ ਉੱਥੇ ਫਾਦਰ ਸੀਗਾ ਲੜਕੇ ਦਾ, ਈਸ਼ਰ ਦਾਸ, ਉਹਨੇ ਦੱਸਿਆ ਵੀ ਅਸੀਂ ਮੁਕੇਰੀਆਂ ਤੋਂ ਆਪਣੇ ਪਿੰਡ ਪੰਡੋਰੀ ਨੂੰ ਜਾ ਰਹੇ ਸੀਗੇ ਤੇ ਜਦੋਂ ਅਸੀਂ ਉੱਥੇ ਨਜ਼ਦੀਕ ਗਿੱਲ ਫਾਰਮ ਪਹੁੰਚੇ ਤੇ ਸਾਡੇ ਵਹੀਕਲ ਦੇ ਅੱਗੇ ਅਚਾਨਕ ਕੋਈ ਅਵਾਰਾ ਪਸ਼ੂ ਆ ਗਿਆ। ਉਹਨੂੰ ਮੇਰੇ ਲੜਕੇ ਨੇ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਬਟ ਕੰਟਰੋਲ ਨਹੀਂ ਹੋਇਆ ਤੇ ਮੋਟਰਸਾਈਕਲ ਜਾਨਵਰ ਜਾ ਕੇ ਵੱਜਿਆ, ਜਿਹਦੇ ਨਾਲ ਉਹ ਦੋਨੇ ਮੋਟਰਸਾਈਕਲ ਤੋਂ ਥੱਲੇ ਡਿੱਗ ਡਿੱਗ ਪਏ। ਜਿਹੜਾ ਈਸ਼ਰ ਸਿੰਘ, ਉਹਦੇ ਸੱਟਾਂ ਲੱਗੀਆਂ ਤੇ ਜਿਹੜਾ ਮੁੰਡਾ ਹੈ ਉਹ ਸਿਰ ਭਰ ਡਿੱਗਾ, ਉਹਦੀ ਸ
ਮੁੰਡੇ ਦਾ ਕੀ ਨਾਂ ਸੀ?
ਤੇ ਉਹਦੀ ਜਿਹੜੀ ਡੈਥ ਹੋ ਗਈ। ਉਹਦੀ ਇੱਕ ਸੌ ਚੁਹੱਤਰ ਦੇ ਔਨ ਸਪੋਟ ਡੈਥ ਹੋ ਗਈ।
ਔਨ ਔਨ the ਸਪੋਟ ਡੈਥ ਹੋ ਗਈ।
ਉਹਨਾਂ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਸੀ, ਪੋਸਟਮਾਰਟਮ ਕਰਵਾ ਕੇ ਲਾਸ਼ ਜਿਹੜਾ ਹੈ ਵਾਰਸਾਂ ਹਵਾਲੇ ਕਰ ਦਿੱਤੀ।
ਅਗਲੀ ਕੀ ਕਾਰਵਾਈ ਕੀਤੀ ਹੈ?
ਅਗਲੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ, ਜੋ ਵੀ ਕਾਨੂੰਨੀ ਬਿਆਨਾਂ ਮੁਤਾਬਕ ਬਣਦਾ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਠੀਕ ਹੈ। ਐਕਸੀਡੈਂਟ ਹੋਇਆ, ਕੀ ਕਾਰਨ ਸੀ?
ਨਹੀਂ ਸਰ, ਉਹ ਝੀਲ ਦੀ ਕੋਈ ਨਹੀਂ ਹੋਇਆ, ਇਹ ਹੋਇਆ ਇਹ ਐਮਓ ਮੰਗੜ ਦੇ ਲਾਗੇ ਵੰਡਰਲੈਂਡ ਦੇ ਕੋਲ।
ਅੱਛਾ, ਇੱਧਰ ਹੋਇਆ।
ਹਾਂਜੀ ਹਾਂਜੀ ਉਹ ਮੁੰਡੇ ਦਾ ਨਾਮ ਗੁਰਦੀਪ ਸਿੰਘ ਸੀ ਤੇ ਫਾਦਰ ਉਹਨਾਂ ਦਾ ਇੱਛਰਦਾਸ ਸੀ ਨਾਲ, ਜਿਹੜੇ ਆਪਣੇ ਮੁਕੇਰੀਆਂ ਤੋਂ ਜਾ ਰਹੇ ਸੀ ਆਪਣਾ ਪਿੰਡ ਨੂੰ। ਅਚਾਨਕ ਅਵਾਰਾ ਪਸ਼ੂ ਆਉਣ ਦੇ ਕਾਰਨ ਕਿਤੇ ਅਚਾਨਕ ਡਿਸਬੈਲੈਂਸ ਹੋ ਗਿਆ, ਉਹ ਮੋਟਰਸਾਈਕਲ ਜਿਹੜਾ ਅਚਾਨਕ ਰਾਈਟ ਸਾਈਡ ਨੂੰ ਜਿਹੜਾ ਹੋ ਗਿਆ, ਪਿੱਛੋਂ ਕੋਈ ਗੱਡੀ ਦਾ ਫੰਡ ਵੱਜੀ ਜਾਂ ਡਿਵਾਈਡਰ ਨਾਲ ਟਕਰਾਏ ਤਾਂ ਥੋੜ੍ਹਾ ਜਿਹਾ ਇਹ।
ਕਿ ਜਿਸ ਤਰੀਕੇ ਦੇ ਨਾਲ ਲੋਕ ਪਸ਼ੂਆਂ ਨੂੰ ਛੱਡ ਦਿੰਦੇ ਆ ਅਵਾਰਾ ਰੋਡ
ਫਿਰ ਫਿਰ।
ਜੀ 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 ਹਾਂ।
ਦੇ ਉੱਪਰ, ਹਾਦਸੇ ਦੇ ਕਾਰਨ ਬਣਦੇ ਜਾ ਰਹੇ, ਕਿ ਉਹ ਲੋਕ ਇਸ ਘਟਨਾ ਦੇ ਹੈ ਵਜੂਦ ਉਹਨਾਂ ਲੋਕਾਂ ਦਾ ਕੋਈ ਕਸੂਰਵਾਰ ਹੈਗੇ ਨੇ ਲੋਕ ਵੀ?
ਦੇਖੋ, ਹੁਣ ਕਸੂਰਵਾਰ ਤਾਂ ਜੀ ਅਵਾਰਾ ਪਸ਼ੂ ਦਾ ਕੀ ਕਹਿ ਸਕਦੇ ਹਾਂ, ਕੁਛ ਲੋਕ ਤਾਂ ਕੰਟਰੋਲ ਕਰ ਰਹੇ ਆ।
ਜਿਹੜੇ ਲੋਕ ਛੱਡ ਰਹੇ ਨੇ, ਇਸਤੇਮਾਲ ਕਰਦੇ ਹਾਂ।
ਨਹੀਂ ਛੱਡ ਰਹੇ, ਉਹਨਾਂ ਦਾ ਕਸੂਰ ਹੈ ਹੀ ਹੈ। ਕਈ ਗਊ ਪਾਲਣ ਵੀ ਕਰ ਰਹੇ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਆ, ਗਊਸ਼ਾਲਾ ਖੋਲ੍ਹੀਆਂ, ਉਹਨਾਂ ਦਾ ਵੀ ਬਹੁਤ ਵਧੀਆ ਕੰਮ ਆ। ਲੇਕਿਨ ਕਿਤੇ ਨਾ ਕਿਤੇ ਤੇ ਦੇਖਣ ਨੂੰ ਆਇਆ ਕਿ ਜਿਹੜਾ ਹੁਣ ਅਵਾਰਾ ਪਸ਼ੂ ਛੱਡ ਰਹੇ ਆ, ਇਹ ਥੋੜ੍ਹਾ ਜਿਹਾ ਜ਼ਿਕਰਯੋਗ ਆ ਵੀ ਚਲੋ ਸਾਡੇ ਵਰਗੇ ਜਿਹੜੇ ਕੋਈ ਛੱਡ ਦਿੰਦੇ ਆ, ਉਹਦੇ ਉਹਨੂੰ ਥੋੜ੍ਹਾ ਸੰਭਾਲਣਾ ਚਾਹੀਦਾ ਹੈ, ਅਵਾਰਾ ਪਸ਼ੂਆਂ ਨੂੰ ਥੋੜ੍ਹਾ ਕੰਟਰੋਲ ਕਰਨਾ ਚਾਹੀਦਾ।